ਲਓ ਜੀ, ਮੰਮਾ ਕਰ ਰਹੇ ਨੇ ਹੁਣ ਪੱਤਾ ਗੋਭੀ ਕੱਦੂਕਸ। ਇੱਧਰ ਇਹ ਮੈਂ ਗੈਸ ਤੇ ਧਰਤਾ। ਇੱਧਰ ਸੌਸ ਬਣਾਉਣ ਦੇ ਲਈ ਟਾਈਮ ਸਵਾ ਛੇ ਹੋ ਗਏ। ਇਹ ਪਧਾਰੀਏ ਸਰ, ਪਧਾਰੀਏ। ਮੋਮੋਸ ਬਣ ਰਹੇ ਹੈ ਤੇ ਉਹ ਬੈਠੇ ਮੇਰੀ ਬਿੱਲੀ, ਉਹ ਅੱਖਾਂ ਚਮਕ ਰਹੀਆਂ ਨੇ। ਆਸ਼ੀ ਓਏ। ਆਪਣੀ ਜਿਹੜੀ ਵਾਈਟ ਸੌਸ ਆ, ਉਹ ਹੋ ਗਈ ਹੁਣ ਗ੍ਰੈਂਡ। ਚੜ ਗਈਆਂ ਮਿਰਚਾਂ। ਇਹ ਲੋ, ਜਿਹੜੇ ਮੋਮੋਸ ਨੇ ਉਹ ਹੋ ਗਏ ਨੇ ਸਾਡੇ ਰੈਡੀ। ਲੋ, ਇੱਧਰ ਮੋਮੋਸ ਰੈਡੀ ਰੈਡੀ।
पहले ये, फिर ये अच्छी तरह।
ਫਿਰ ਇਹ ਇਹ ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਅੱਜ ਹੈਗੀ ਆ ਚੌਦਾਂ ਨਵੰਬਰ, ਮਤਲਬ ਅੱਜ ਹੈਗਾ ਚਿਲਡਰਨਸ ਡੇ। ਮੇਰੀ ਸਾਰੀ YouTube family ਨੂੰ ਹੈਪੀ ਚਿਲਡਰਨਸ ਡੇ। ਤੇ ਅੱਜ ਚਿਲਡਰਨਸ ਡੇ ਹੈਗਾ, ਮਤਲਬ ਮੰਮਾ ਸਾਨੂੰ ਅੱਜ ਸਪੈਸ਼ਲ ਡਿਸ਼ ਤਿਆਰ ਕਰਕੇ ਦੇਣਗੇ, ਉਹ ਹੈਗੀ ਆ ਮੋਮੋਜ਼ ਦੀ। ਅੱਜ ਮੋਮੋਜ਼ ਦੀ ਰੈਸਪੀ ਦੇਖਿਓ ਤੁਸੀਂ ਕਿੱਦਾਂ ਦੀ ਬਣਦੀ, ਤੁਸੀਂ ਵੀ ਘਰੇ ਬਣਾ ਕੇ ਦੇਖਿਓ, ਟੇਸਟੀ ਬਹੁਤ ਬਣਦੇ ਨੇ। ਅਸੀਂ ਕਈ ਕਈ ਵਾਰ ਬਣਾਏ ਨੇ, ਲੇਕਿਨ YouTube ਦੇ ਵਿੱਚ, ਮਤਲਬ ਵਲੌਗ ਦੇ ਵਿੱਚ ਅੱਜ ਆ ਰਹੇ ਨੇ। ਤੁਹਾਨੂੰ ਰੈਸਪੀ ਦਿਖਾਉਂਗੀ ਸਾਰੀ, ਤੁਸੀਂ ਵੀ ਘਰੇ ਬਣਾ ਕੇ ਦੇਖਿਓ। ਲਓ ਜੀ, ਮੰਮਾ ਕਰ ਰਹੇ ਨੇ ਹੁਣ ਪੱਤਾ ਗੋਭੀ ਕੱਦੂਕਸ ਆ, ਸਾਰੀ ਕਰ ਦੇਣਗੇ ਹੁਣ। ਇਹ ਹੁਣ ਜਿਹੜੀ ਮੋਮੋਜ਼ ਦੇ ਵਿੱਚ ਪਾਉਣ ਵਾਲੀ ਸਟਫਿੰਗ ਹੁੰਦੀ ਆ, ਉਹ ਰੈਡੀ ਹੋ ਰਹੀ ਹੈ। ਇਹਦੇ ਵਿੱਚ ਗਾਜਰ ਪਊਗੀ, ਸ਼ਿਮਲਾ ਮਿਰਚ ਤੇ ਪੱਤਾ ਗੋਭੀ। ਹੋਰ ਕੀ ਕੁਛ ਮੰਮਾ?
ਬਸ ਇਹੀ ਪੈਂਦਾ ਜੀ।
ਬਸ।
ਅੱਗੇ ਅੱਗੇ ਦਿਖਾਉਂਦੇ ਆ ਵੀ ਕੀ ਕੁਛ ਪਊਗਾ।
ਯੈਸ, ਕਾਫੀ ਇੰਟਰਸਟਿੰਗ ਹੋਗਾ ਇਹ ਵਲੌਗ, ਐਂਡ ਤੱਕ ਦੇਖਿਓ। ਲਓ ਜੀ, ਮੰਮਾ ਨੇ ਗਾਜਰ, ਪੱਤ ਗੋਭੀ ਤੇ ਸ਼ਿਮਲਾ ਮਿਰਚ ਕਰਤੀ ਆ ਕੱਦੂਕਸ, ਤੇ ਹੁਣ ਇਹਦੇ ਵਿੱਚ ਪਾਣੀ ਪਾਇਆ ਹੋਇਆ ਤੇ ਨਮਕ ਪਾਇਆ ਹੋਇਆ। ਇਹਨੂੰ ਮੈਂ ਨਿਚੋੜ ਕੇ ਹੁਣ ਇਹਦੇ ਵਿੱਚ ਪਾਉਂਗੀ ਤੇ ਫਿਰ ਇਹ ਤੋਂ ਬਾਅਦ ਵਿੱਚ ਇਹ ਗਰਮ ਹੋ ਕੇ ਫਿਰ ਇਹਦੀ ਸਟਫਿੰਗ ਤਿਆਰ ਹੋ ਜੂਗੀ। ਇੱਧਰ ਇਹ ਮੈਂ ਗੈਸ ਤੇ ਧਰਤਾ, ਇਹਨੂੰ ਮੈਂ ਹੁਣ ਕਰੂੰਗੀ ਔਨ ਤੇ ਇਹਦਾ ਜਿਹੜਾ ਅੰਦਰਲਾ ਪਾਣੀ ਆ ਉਹ ਸਾਰਾ ਸੁੱਕ ਜੂਗਾ। ਇਹ ਮੈਂ ਤਾਂ ਧਰਿਆ ਹੈਗਾ, ਇਹਦੇ ਵਿੱਚ ਮੈਂ ਦੁੱਧ ਪਾਉਂਗੀ। ਉਧਰ ਸੌਸ ਵਾਸਤੇ, ਮਤਲਬ ਜਿਹੜੀ ਮਿਊਨੀਜ਼ ਬਣੂਗੀ, ਉਹ ਆਲੂ ਉਬਲ ਰਹੇ ਨੇ ਉਧਰ ਤੇ ਮੈंने ਇਹ ਵੀ ਸਟਾਰਟ ਕਰਤਾ।
ਉਹ ਦੇਖੀ ਮੜੇ ਭੰਨ ਕੇ ਦੇ।
ਮੈंने ਨਮਕ ਪਾਤਾ, ਕਾਲੀ ਮਿਰਚ ਪਾਤੀ ਤੇ ਨਮਕ ਪਾਤਾ। ਮੰਮਾ ਤਾਂ ਗਏ ਹੋਏ ਸੀ ਡੱਬੇ। ਅਸੀਂ ਸਕੂਲੋਂ ਆਏ, ਅਸੀਂ ਦੇਖਿਆ ਮੰਮਾ ਨੂੰ ਵੀ ਘਰੇ ਹੈਗੇ ਨਹੀਂ, ਤੇ ਫਿਰ ਮੰਮਾ ਨੇ ਆ ਕੇ ਮੈਨੂੰ ਦੱਸਿਆ, ਕਹਿੰਦੇ ਵੀ ਉਹ ਸਬਜ਼ੀਆਂ ਵਗੈਰਾ ਬਾਹਰ ਕੱਢ ਦੇ। ਜਦੋਂ ਮੈਂ ਕੱਢੀਆਂ ਨਾ ਇੰਨੀਆਂ ਸਬਜ਼ੀਆਂ, ਤੇ ਫਿਰ ਮੰਮਾ ਕਹਿੰਦੇ ਆਪਾਂ ਮੋਮੋਜ਼ ਬਣਾਵਾਂਗੇ ਅੱਜ। ਡੈਡੀ ਨੇ ਕਿਹਾ ਸੀ ਵੀ ਅੱਜ ਚਿਲਡਰਨਸ ਡੇ ਆ। ਮੰਮਾ ਕਹਿੰਦੇ ਤੁਸੀਂ ਸਾਨੂੰ ਇੰਨਾ ਕੁਝ ਦਿੰਦੇ ਹੋ ਗਿਫਟ ਵਗੈਰਾ, ਤੇ ਵੀ ਅੱਜ ਮੈਂ ਵੀ ਤੁਹਾਨੂੰ ਕੁਝ ਸਪੈਸ਼ਲ ਦੇ ਦਾਂ। ਮਾ ਚਲੋ, ਐਜ਼ your ਵਿਸ਼। ਮੰਮਾ ਆਟਾ ਗੁੰਨਣਾ ਸਟਾਰਟ ਹੋ ਗਏ। ਤੁਸੀਂ ਕੀ ਕੁਝ ਪਾਇਆ ਇਹਦੇ ਵਿੱਚ?
ਬਸ ਮੈਦਾ ਤੇ ਨੂਨ, ਇੱਕ ਨਮਕ ਪਾਇਆ, ਹੋਰ ਕੁਛ ਨਹੀਂ।
ਮੈਦਾ ਤੇ ਨਮਕ, ਹੋਰ ਕੁਝ ਨਹੀਂ ਪਾਇਆ। ਮੰਮਾ ਗੁੰਨ ਰਹੇ ਨੇ ਆਟਾ। ਤੇ ਇੱਧਰ ਜਿਹੜਾ ਇਹਦਾ ਪਾਣੀ ਸੀਗਾ ਉਹ ਸਾਰਾ ਸੁੱਕ ਗਿਆ। ਮੈਨੇ ਗੈਸ ਤੇ ਸਾਰਾ ਉਹ ਕਰਤਾ, ਨਾਲ ਨਾਲ ਮੰਮਾ ਨਾਲ ਗੱਲਾਂ ਮਾਰੀ ਗਈ। ਤੇ ਇੱਧਰ ਜਿਹੜੇ ਮਤਲਬ ਸੌਸ ਲਈ ਉਹ ਹੋਏ ਆ, ਮਿਊਨੀਜ਼ ਸੌਸ ਲਈ ਆਲੂ ਉਬਾਲੇ ਸੀਗੇ, ਉਹ ਵੀ ਉਬਲ ਗਏ ਨੇ ਚੰਗੀ ਤਰ੍ਹਾਂ। ਤੇ ਇੱਧਰ ਵੀ ਤਿਆਰ ਹੋ ਗਿਆ, ਇੱਧਰ ਵੀ ਤਿਆਰ ਹਲੇ ਹੋ ਰਿਹਾ ਹੈਗਾ। ਇੱਧਰ ਸੌਸ ਬਣਾਉਣ ਦੇ ਲਈ, ਰੈੱਡ ਸੌਸ ਦੇ ਲਈ ਆਪਾਂ ਇੱਕ ਪਿਆਜ਼ ਲੈ ਲਿਆ, ਦੋ ਟਮਾਟਰ ਲੈ ਲਏ ਤੇ ਦੋ ਹਰੀਆਂ ਮਿਰਚਾਂ ਲੈ ਲਈਆਂ। ਇਹਦੇ ਨਾਲ ਬਣੂਗੀ ਰੈੱਡ ਸੌਸ। ਤੇ ਇਹਦੇ ਨਾਲ ਮੰਮਾ ਹਲੇ ਤਿਆਰ ਕਰ ਰਹੇ ਨੇ ਇਹ। ਤੇ ਔਰੇਂਜ ਸੌਸ ਵੀ ਬਣੂਗੀ, ਰੈੱਡ ਸੌਸ ਵੀ ਬਣੂਗੀ, ਤੇ ਇਹ ਜਿਹੜੇ ਆ ਆਲੂ ਨੇਗੇ ਇਹਨਾਂ ਦੀ ਬਣੂਗੀ ਮਿਊਨੀਜ਼। ਤੇ ਇਹ ਹੈਗੀ ਆ ਮੋਮੋਜ਼ ਦੀ ਸਟਫਿੰਗ। ਇੱਧਰ ਦੁੱਧ ਉਬਲ ਰਿਹਾ ਹੈਗਾ, ਇੱਧਰ ਮੰਮਾ ਨੇ ਗਰਮ ਕਰਨ ਵਾਸਤੇ ਚਲਾ ਰੱਖਿਆ ਹੈਗਾ। ਤੇ ਇੱਧਰ ਬਸ ਮੰਮਾ ਨੇ ਆਟਾ ਵੀ ਗੁੰਨਤਾ, ਮਤਲਬ ਸਾਰਾ ਕੁਝ ਤਿਆਰ ਹੋ ਗਿਆ। ਹੁਣ ਆਪਣਾ ਬਸ ਜਿਹੜੀ ਸਟਫਿੰਗ ਕਰਨ ਦੀ ਹੈਗੀ, ਉਹ ਸਟਫਿੰਗ ਕਰਨ ਦੀ ਵੇਟ ਹੈ ਬਸ ਹੁਣ ਤਾਂ, ਬਾਕੀ ਸਾਰਾ ਕੁਝ ਹੋ ਗਿਆ। ਟਾਈਮ ਸਵਾ ਛੇ ਹੋ ਗਏ ਤੇ ਬਸ ਸੱਤ ਵਜੇ ਨੂੰ ਪਾਪਾ ਹੋਰੇ ਆ ਜਾਣਗੇ। ਬਸ ਇਹ ਤੋਂ ਬਾਅਦ ਵਿੱਚ ਤੁਹਾਨੂੰ ਪਤਾ ਹੀ ਆ, ਖਾਵਾਂਗੇ, ਹੋਰ ਕੀ। ਇਹਦੇ ਵਿੱਚ ਪਾ ਲਿਆ ਮੰਮਾ ਨੇ ਤੇਲ ਤੇ ਟਮਾਟਰ ਵਾਸ਼ ਕਰਕੇ ਆਪਣਾ ਸਾਰਾ ਕੁਝ ਕੱਟ ਕੇ ਇਹਨਾਂ ਨੂੰ ਇਹਦੇ ਵਿੱਚ ਗ੍ਰੈਂਡ ਕਰਕੇ ਪਾਉਣਾ ਮੰਮਾ, ਹਨਾ? ਗ੍ਰੈਂਡ ਕਰਕੇ ਸਾਰਾ ਕੁਝ ਪਾ ਦਾਂਗੇ। ਪਾਪਾ ਹੋਰੇ ਆ ਗਏ ਨਾ? ਏ ਆਏ, ਇਹ ਪਧਾਰੀਏ ਸਰ, ਪਧਾਰੀਏ।
ਆ ਗਈ ਟਿਊਬਲਾਈਟ
ਆ ਗਈ, ਆ ਗਈ ਟਿਊਬਲਾਈਟ।
ਹੈ। ਲੈ ਹੋਰ ਸਾਨੂੰ ਪਤਾ ਲੱਗ ਗਿਆ ਸੀ ਤੇਰੀ ਟਿਊਬਲਾਈਟ ਤੇਰੀ।
ਓ ਪਾਪਾ ਵੀ ਆ ਗਏ। ਬਸ ਸਾਡਾ ਵੀ ਜਿਹੜਾ ਮਤਲਬ ਗਰਮ ਗਰਮ ਖਾਣਗੇ ਹੁਣ ਤਾਂ। ਮੈਨੂੰ ਲੱਗਿਆ ਵੀ ਸੱਤ ਵਜੇ ਨੂੰ ਆਉਣਗੇ, ਅੱਜ ਛੇਤੀ ਆ ਗਏ ਹਨਾ ਮੰਮਾ। ਇੱਧਰ ਬਸ ਮੋਟਾ ਮੋਟਾ ਕੱਟ ਕੇ ਇਹਨੂੰ ਸਾਰਾ ਗ੍ਰੈਂਡ ਹੋ ਜਾਊਗਾ। ਹੈ ਹੀ ਯੈਸ, ਮੋਮੋਸ ਬਣ ਰਹੇ ਹੈ। ਮੰਮਾ ਕਹਿੰਦੇ ਤੁਸੀਂ ਚੱਲ ਮੈਨੂੰ ਹਮੇਸ਼ਾ ਗਿਫਟ ਦਿੰਦੇ ਆ, ਇਸ ਵਾਰ ਅੱਜ ਮੈਂ ਦਿੰਦਾ।
ਓ ਚਲ, ਮੈਂ ਕਿਹਾ ਸੀਗਾ।
ਯੈਸ, ਪਤਾ ਲੱਗ ਗਿਆ ਸੀ।
ਮਹਾ
ਮੰਮਾ ਕਹਿ ਰਹੇ ਸੀ, ਕਹਿੰਦੇ ਡੈਡੀ ਤੋਂ ਹੀ ਸਲਾਹ ਲੈ ਕੇ ਆਈ ਆ।
ਹੋਰ ਮੈਂ ਧੰਨਵਾਦ ਤੇਰੀ ਮਾਂ ਦਾ,
ਓ ਦੀਦੀ ਵੀ ਆ ਗਈ ਪਿੱਛੇ ਪਿੱਛੇ।
ਧੰਨਵਾਦ ਤੇਰੀ ਮਾਂ ਦਾ।
ਹੋਰ ਇੱਧਰ ਮੰਮਾ ਨੇ ਆਇਲ ਦੇ ਵਿੱਚ ਜੀਰਾ ਪਾਤਾ ਹੈ, ਭੁੰਨ ਰਿਹਾ, ਭੁੰਨਿਆ। ਸਾਈਡ ਹੋ ਜਾਓ। ਇਹ ਹੋ ਰਿਹਾ ਇੱਧਰ ਰੈਡੀ ਸਾਰਾ ਪੇਸਟ। ਇੱਧਰ
ਮੈਂ ਗੱਲਾਂ ਨਾ ਮਾਰੋ, ਬਲੌਗ ਬਣਾਉਣ ਵੇਲੇ ਗੱਲਾਂ ਨਾ ਮਾਰੋ ਫਾਲਤੂ।
ਜਿਓ ਇਹ ਸੌਸ ਦੇ ਵਿੱਚ ਪਾ ਦਾਂਗੇ ਬਸ ਹੁਣ ਪਾਣੀ ਆਪਾਂ।
ਓ ਮੇਰੀ ਬਿੱਲੀ ਵਾਸਤੇ ਜਿਹੜਾ ਇਹ ਦੁੱਧ ਦਾ ਨਿਕਲ ਗਿਆ, ਹੁਣ ਉਹਦੇ ਰਲਿਆ ਹੋਇਆ ਇਹ ਆ ਵੀ ਕੱਢ ਦੋ ਸਾਰਾ।
ਵਾਓ, ਬਿਊਟੀਫੁਲ।
ਉਹ ਦੇਖ ਕੇ ਆ ਬਲੂੰਗੜਾ ਕਿੱਥੇ ਹੈਗਾ ਆਪਣਾ। ਛੱਡ ਦੋ, ਛੱਡ ਦੋ। ਉਹ ਆ ਗਿਆ ਓਏ।
ਉਹ ਆ ਗਿਆ। ਉਹਦੀ ਸੁਣ ਜਾਵਾਂਗੇ ਤਾਂ।
ਹਾਂ, ਕਿੱਥੇ ਆ ਗਿਆ ਮੇਰਾ ਪੁੱਤ? ਮੇਰਾ ਪੁੱਤ ਕਿੱਥੇ ਆ? ਇਹਨੂੰ ਹੁਣ ਮੈਂ ਪਾ ਕੇ ਆਉਂ ਦੁੱਧ। ਕਿੱਧਰ ਗਿਆ? ਤੇ ਉਹ ਬੈਠੇ ਮੇਰੀ ਬਿੱਲੀ, ਉਹ ਅੱਖਾਂ ਚਮਕ ਰਹੀਆਂ ਨੇ ਇਹਦੀ। ਕੌਲੀ ਆ ਸੀ। ਹਾਂ ਪੁੱਤ, ਆ ਜਾ ਸੋਹਣੇ ਆਸੀ ਓਏ। ਮੇਰੀ ਬਿੱਲੀ, ਇਹਨੂੰ ਮੈਂ ਰੋਜ਼ ਪਾਉਂਦੀ ਆ ਦੁੱਧ। ਪੀਲਾ ਪੀਲਾ ਆ ਕੇ।
ਇਹਨੂੰ ਆਪਾਂ ਰੱਖਾਂਗੇ ਹੁਣ ਠੰਡੀ ਹੋਣ ਵਾਸਤੇ,
ਓਕੇ, ਇਹ ਠੰਡੀ ਹੋ ਜੂਗੀ ਇਹ ਦੁੱਧ।
ਫਿਰ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ।
ਓਕੇ, ਆਪਣਾ ਇਹ ਵਾਲਾ ਜਿਹੜੀ ਸੌਸ ਹੈ ਉਹ ਹੋ ਗਈ ਹੈ ਰੈਡੀ। ਹਾਂ,
ਹੁਣ ਦੂਜੀ ਸੌਸ ਕਰਾਂਗੇ।
ਉਹਦੇ ਵਿੱਚ ਕੀ ਕੁਝ ਪਊਗਾ? ਇਹਦੇ ਵਿੱਚ ਪਿਆ ਸੀ ਜਿਹੜਾ ਤੁਹਾਨੂੰ ਦੱਸਿਆ ਸੀ, ਪਿਆਜ਼ ਤੇ ਦੋ ਟਮਾਟਰ ਤੇ ਦੋ ਮਿਰਚੀਆਂ। ਇੱਧਰ ਮੰਮਾ ਰੈੱਡ ਸੌਸ ਲਈ ਰੈੱਡ ਚਿਲੀਜ਼ डाल रहे हैं।
ਠੀਕ ਆ ਅੰਮਾ ਬਾਬਾ। ਹੂੰ
ओके है, ओके। अभी ये मिर्ची को डालेंगे हम पानी। हाँ ही।
ਹੁਣ ਪਹਿਲਾਂ ਆਪਾਂ ਇਹ 'ਚ ਨੂਣ ਪਾਵਾਂਗੇ,
ਓਕੇ, ਨੂਨ ਪਾਤਾ, ਇੱਕ ਚਮਚ ਚੀਨੀ।
ਫਿਰ ਆਪਾਂ ਚੀਨੀ ਪਾਵਾਂਗੇ। ਹੂੰ
ਉਧਰ ਰੈੱਡ ਸੌਸ ਤਿਆਰ ਹੋ ਰਹੀ ਹੈਗੀ ਤੇ ਇੱਧਰ ਵਾਈਟ ਸੌਸ ਤਿਆਰ ਹੋ ਰਹੀ ਹੈ, ਇੱਧਰ ਔਰੇਂਜ ਵਾਲੀ ਸੌਸ। ਤਿੰਨੋਂ ਸੌਸ ਮਤਲਬ ਹਲੇ ਅੱਧੀਆਂ ਨੇਗੀਆਂ, ਰੈਡੀ ਹੋ ਰਹੀਆਂ ਨੇ।
ਆ ਦੁੱਧ ਇੰਨਾ ਕਿਹਨੇ ਪਾਇਆ ਇਹ 'ਚ?
ਹੈਂ, ਮੈਂ ਮਲਾਈ ਕੀਤੀ ਸੀ ਨਾ।
ਇੰਨਾ ਦੁੱਧ ਕਿਹਨੇ ਪਾਇਆ ਸੀ?
ਇਹਦੇ ਵਿੱਚ ਦੁੱਧ ਪਾਉਂਗੇ?
ਹੂੰ ਦੁੱਧ ਵੀ ਪੈਂਦਾ ਇਹਦੇ ਵਿੱਚ, ਮਲਾਈ ਵੀ ਪੈਂਦੀ।
ਦੁੱਧ ਵੀ ਪੈਂਦਾ ਇਹਦੇ ਵਿੱਚ, ਮਲਾਈ ਵੀ, ਸਟਫਿੰਗ ਤਾਂ ਮੰਮਾ। ਹਾਂ, ਇਹਦੇ ਵਿੱਚ ਪਾਣੀ ਪਾਇਆ ਸੀ ਤੁਸੀਂ?
ਕੋਈ ਨਾ। ਹਾਂ, ਆਪਾਂ ਕੱਲਾ ਪਾਣੀ ਭਰਨਾ।
ਪਾਣੀ ਪਾ ਕੇ ਤੇ ਬਸ ਇਹ ਤੋਂ ਬਾਅਦ ਵਿੱਚ ਰੈੱਡ ਮਿਰਚੀਆਂ ਪਾਤੀਆਂ ਸੀਗੀਆਂ। ਆਪਣੀ ਜਿਹੜੀ ਵਾਈਟ ਸੌਸ ਆ ਉਹ ਹੋ ਗਈ ਹੁਣ ਗ੍ਰੈਂਡ। ਸਾਰੇ ਇਹਦੇ ਵਿੱਚ ਜਿਹੜੇ ਆਲੂ ਹੋਣਗੇ ਉਹ ਹੋ ਜਾਣਗੇ ਮੈਸ਼। ਇਹਦੇ ਵਿੱਚ ਪਾਉਂਗੀ ਮੈਂ ਦੁੱਧ, ਦੇਖ ਲਿਓ ਕਿੰਨਾ ਕੁ ਪਾਉਣਾ।
ਥੋੜਾ ਜਿਹਾ ਮਿੱਠਾ,
ਜੇ ਜ਼ਿਆਦਾ ਗਾੜਾ ਲੱਗੇ ਤਾਂ ਦੁੱਧ ਪਾ ਸਕਦੇ ਹੋ।
ਥੋੜਾ ਮਿੱਠਾ ਪਾਈਏ ਇਹ 'ਚ।
ਇਹਦੇ ਵਿੱਚ ਇੱਕ ਚਮਚ ਔਰ ਚੀਨੀ ਹੋਰ ਪਾਵਾਂ। It's ready. ਇਹ ਗਾੜੀ ਗਾੜੀ ਹੋ ਗਈ ਹੁਣ।
ਰਹਿੰਦੀ ਖੁੰਦੀ ਵੀ ਪਾ ਲਓ। ਬਸ ਇਹ ਬਣ ਗਈ ਆਪਣੀ ਮਿਊਨੀਜ਼। ਤੇ ਜਿਹੜਾ ਇਹ ਸਟਫਿੰਗ ਸੀ, ਇਹ ਵੀ ਠੰਡੀ ਹੋ ਗਈ ਹੈ। ਇਹਦੇ ਵਿੱਚ ਜੇ ਤੁਹਾਨੂੰ ਚੀਨੀ ਘੱਟ ਲੱਗੇ ਤਾਂ ਪਾ ਸਕਦੇ ਹੋ। ਇੱਧਰ ਇਹ ਖਾਸੀਆਂ ਸਾਰੀਆਂ ਜਦੋਂ ਇਹ ਕਾਲੀਆਂ ਹੋ ਗਈਆਂ, ਉਦੋਂ ਬਾਅਦ ਵਿੱਚ ਇਹ ਗ੍ਰਾਈਂਡ ਕਰਨੀਆਂ ਨੇ। ਜਿਹੜਾ ਇਹ ਮਿਰਚੀਆਂ ਦਾ ਕਲਰ ਹੈ, ਉਹ ਥੋੜਾ ਬਲੈਕਿਸ਼ ਦੇ ਵਿੱਚ ਜੇ ਆ ਗਿਆ। ਇਹਨੂੰ ਹੁਣ ਮੈਂ ਗੈਸ ਬੰਦ ਕਰਤਾ ਤੇ ਇੱਧਰ ਆਪਣੀ ਮਿਊਨੀਜ਼ ਰੈਡੀ ਹੋ ਗਈ। ਹੁਣ ਇਹ ਵਾਲੀ ਰੈਡੀ ਹੋਊਗੀ, ਫਿਰ ਉਦੋਂ ਬਾਅਦ ਵਿੱਚ ਉਹ ਠੰਡੀ ਹੋ ਗਈ।
ਪਹਿਲਾਂ ਆਪਾਂ ਇਹਨੂੰ ਹੀ ਕਰ ਦਿੰਦੇ ਹਾਂ।
ਫਿਰ ਉਹ ਠੰਡੀ ਹੋ ਗਈ, ਉਹ ਤਾਂ ਨਹੀਂ ਹੁੰਦਾ। ਬਸ ਹੁਣ ਆਪਾਂ ਇਹਨੂੰ ਰੈਡੀ ਕਰਾਂਗੇ। ਚੜ ਗਈਆਂ ਮਿਰਚਾਂ। ਓ ਮਾਈ ਗੋਡ, ਕਿੰਨੀਆਂ ਤਿੱਖੀਆਂ ਸੀ ਇਹ। ਰੈੱਡ ਸੀ ਨਾ ਫਿਰ।
ਡਨ। ਓਕੇ ਪੋਟ।
ਉਹ ਜਿਹੜੀਆਂ ਇਹ ਵਾਲੀਆਂ ਨੇ, ਮੈਸ਼ ਨਹੀਂ ਹੋ ਰਹੀਆਂ ਹੈਗੀਆਂ। ਹੁਣ ਬਸ ਔਰੇਂਜ ਕਰਾਂਗੇ, ਫਿਰ ਉਸ ਤੋਂ ਬਾਅਦ ਵਿੱਚ ਇਹਦਾ ਕਰਾਂਗੇ ਜਿਹੜਾ ਢਾਂਚਾ ਹੋਊਗਾ, ਸਾਰਾ ਕੁਝ ਕਰਦੇ ਆ ਇਹਦਾ ਵੀ। ਇਹ ਦੇਖੋ, ਇਹ ਹੋ ਗਈ ਔਰੇਂਜ ਕਲਰ ਦੀ। ਇਹਦੇ ਵਿੱਚ ਵੀ ਮਿਰਚਾਂ ਪਾਈਆਂ ਸੀ, ਤਾਂ ਕਰਕੇ ਮੰਮਾ ਚੜ ਗਈਆਂ। ਜਿਹੜੀ ਰੈੱਡ ਸੌਸ ਸੀ, ਉਹ ਹੈਗੀ ਸੀ ਜ਼ਿਆਦਾ ਮਿਰਚੀਆਂ ਵਾਲੀ, ਉਹ ਤਾਂ ਮੈਨੂੰ ਚੜੀ ਨਹੀਂ। ਇਹਦੇ ਵਿੱਚ ਘੱਟ ਪਾਈਆਂ ਸੀ, ਇਹ ਮੈਨੂੰ ਚੜ ਗਈ। ਇਹ ਕੀ ਸਿਸਟਮ ਹੈ? ਮੰਮਾ ਨੇ ਆਪਣੇ ਹੱਥਾਂ ਤੇ ਥੋੜਾ ਥੋੜਾ ਘਿਓ ਲਾ ਕੇ ਤੇ ਇਹ ਆਟਾ ਸੌਂ ਗਿਆ ਸੀ, ਹੁਣ ਇਹਨੂੰ ਖੜਾ ਕਰਨਾ ਵੀ ਉੱਠ ਜਾ ਭਾਈ।
ਦੀਦੀ, ਆਮ ਕੂਟ ਕਿੱਥੇ ਆ?
ਹਾਂ ਹਾਂ, ਪਾਤੀ।
ਬੈਗ ਚ ਪਾਤੀ?
ਛੋਟੇ ਛੋਟੇ ਪੇੜੇ ਜਿਹੇ ਬਣਾ ਲੈਣੇ ਇਹਦੇ। ਇਹਨੂੰ ਬਸ ਹੁਣ ਸਾਰਾ ਐਂ ਕਰਕੇ। ਹਾਂ ਮੰਮਾ, ਵੱਡੇ ਨੇ, ਬੜੇ ਬੜੇ, ਇੱਕ ਦੇ ਦੋ ਹੋ ਜਾਣਗੇ ਇਹਦੇ। ਉਫ। ਇਹ ਲੋ, ਦੀਦੀ ਧਰ ਰਹੀ ਹੈਗੀ ਮੋਮੋਜ਼ ਇਹਦੇ ਵਿੱਚ।
ਮਨਾਉਣਗੇ। ਫਿਰ ਸੱਚ ਟਿਊਸ਼ਨ ਤੇ ਕੀ ਕੁਝ ਨਹੀਂ ਕਰਿਆ ਹੈਗਾ ਕੰਜਰਾਂ ਨੇ।
ਹੁਣ ਇਹ ਹੋ ਜਾਣਗੇ ਸਟੀਮ। ਇੱਧਰ ਮੇਰੇ ਛੋਟੇ ਛੋਟੇ ਰੋਲਸ ਕਰਦੇ ਸੀਗੇ ਤੇ ਮੰਮਾ ਨੇ ਇੱਧਰ ਇੱਧਰ ਵੇਲ ਕੇ, ਘਿਓ ਲਾ ਕੇ ਨਾਲ ਫਿਰ ਵੇਲ ਕੇ, ਉਧਰ ਸਟਫਿੰਗ ਭਰ ਕੇ ਮੋਮੋਜ਼ ਦੇ ਵਿੱਚ, ਤੇ ਸਾਡੇ ਐਦਾਂ ਦੇ ਮੋਮੋਜ਼ ਬਣ ਰਹੇ ਨੇ। ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਬਣ ਰਹੇ ਨੇ। ਘੈਂਟ ਨੇ ਵੈਸੇ ਤਾਂ। ਸੋ ਛੋਟੇ ਛੋਟੇ ਬਣਾਉਣ ਦੀ ਸੋਚ ਰਹੇ ਸੀ, ਲਾਈਕ this. ਇਹਦਾ ਤੇ ਇਹਦਾ ਦੇਖੋ ਕਿੰਨਾ ਡਿਫਰੈਂਟ ਹੈ,
ਤੁਸੀਂ ਪਤਾ ਕੀ ਕਰਿਆ ਕਰੋ?
ਕਿੰਨਾ ਡਿਫਰੈਂਟ ਇਹਦੇ ਵਿੱਚ। ਤਾਂ ਕਰਕੇ ਇਦਾਂ ਦੇ ਬਣਾਉਣ ਦੀ ਸੋਚ ਰਹੇ ਸੀ, ਸਾਡੇ ਤੋਂ ਜ਼ਿਆਦਾ ਬਣ ਗਏ।
ਦੇਖੋ, ਜਿਵੇਂ ਆਪਣਾ ਮੋਮੋ ਦਾ ਅਰੇ ਬਸ ਐਂ ਕਿਆ ਲਾ ਕੇ ਉੱਥੇ ਰੱਖ ਲਓ।
ਕਿੱਥੇ ਰੱਖ ਦੋ?
ਅਰੇ ਹਾਂ।
ਕਿੱਥੇ ਰੱਖ ਦਈਏ? ਸਾਡੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਉਰੇ ਧਰ।
ਹਾਂ, ਇਹ ਹੁਣ ਬੋਲੋ ਕੀ ਕਰਨਾ ਇਹਨੂੰ?
ਤੇਰਾਂ ਮੋਮੋਸ। ਕਹਿੰਦੀ ਹਟ ਜਾ ਯਾਰ।
ਕੀ ਉਧਰ ਬਾਹਰੇ ਰੱਖ, ਮੇਜ਼ ਰੱਖ, ਮੇਜ਼ ਤੇ ਸਟੀਮਰ ਰੱਖ।
ਥਰਟੀਨ ਮੋਮੋਜ਼ ਬਣ ਗਏ ਤੇ ਇੱਧਰ ਫੋਰਟੀਨਥ
ਛੋਟੇ ਕਿੰਨਾ ਟਾਈਮ ਲੱਗ ਜੂਗਾ?
ਬਾਈ ਲੱਗੂਗਾ ਅੱਧਾ ਘੰਟਾ।
ਮੋਮੋਜ਼ ਰੈਡੀ ਹੋ ਰਿਹਾ। ਆ ਲਓ ਮੰਮਾ।
ਬਾਲੇ ਬਰੀਕ ਬਣ ਰਹੇ ਨੇ ਮੈਨੂੰ।
ਫਿਰ ਹੁਣ ਮੈਂ ਕਰਾਂ।
ਹਾਂ,
ਛੋਟੇ ਠੀਕ ਨੇ ਵੈਸੇ, ਜ਼ਿਆਦਾ ਵੱਡੇ ਵੀ ਉਹ ਫਿਰ ਨਿਕਲ ਜਾਣੇ ਹੁੰਦੇ ਨੇ।
ਹਾਂ, ਆ ਦੇਖੋ, ਆ ਸਾਈਜ਼ ਠੀਕ ਆਗਾ ਜਾਂ ਫਿਰ ਆ ਆ ਦੋਨੋਂ ਆ ਦੋਨੋਂ ਸਾਈਜ਼ ਠੀਕ ਨੇ।
ਕਹਿੰਦੀ ਇਧਰ ਆ ਯਾਰ, ਕੰਮ ਕਰ।
ਜਿਹੜੇ ਮੋਮੋਜ਼ ਨੇ ਉਹ ਹੋ ਗਏ ਨੇ ਸਾਡੇ ਰੈਡੀ, ਅੱਧੇ ਉਧਰ ਸਟੀਮ ਹੋ ਰਹੇ ਨੇਗੇ। ਇਹਨਾਂ ਦੇ ਬਸ ਭਾਫ ਨਿਕਲਣ ਲੱਗ ਗਈ, ਮਤਲਬ ਹੁਣ ਇਹ ਟਿੰਡੇ ਲੈਣ ਨੂੰ ਪੰਗੇ ਲੈਣਾ। ਫਿਰ
ਮੈਂ ਐ ਕਰ ਰਿਹਾ ਸੀਗਾ।
ਦੇਖ ਲਓ ਮੰਮਾ, ਚੈੱਕ ਕਰ ਲਓ।
ਹੂੰ, ਬਣੇ ਪਏ ਨੇ।
ਓ ਭਾਫ ਕਿੰਨੀ ਆ ਗਈ। ਲੋ ਇੱਧਰ ਮੋਮੋਜ਼ ਰੈਡੀ ਨੇ, ਹੁਣ ਮੈਂ ਇਹਨਾਂ ਨੂੰ ਕੱਢ ਦੂੰਗੀ ਸਾਰਿਆਂ ਨੂੰ। ਚਿਪਕ ਗਏ ਹੋਣਗੇ ਇਹ ਨੀਚੋਂ। ਓ ਵਾਓ, ਟੱਚ ਵੁੱਡ, ਨਜ਼ਰ ਨਾ ਲੱਗ ਜਾਏ। ਪਾਣੀ ਜਾਂ ਇਹਨਾਂ ਦਾ ਹਲੇ ਵੀ ਮਤਲਬ ਨੀਚੇ ਹੈਗੇ ਆ, ਉਹ ਤਾਂ ਚਲੋ ਕੋਈ ਗੱਲ ਨਹੀਂ, ਸਟੀਮ ਕਰਕੇ ਹੋ ਜਾਂਦਾ। ਸਾਨੂੰ ਸਟੀਮ ਮੋਮੋਜ਼ ਪਸੰਦ ਨੇ, ਫਰਾਈ ਨਹੀਂ ਮਤਲਬ ਇੰਨੇ ਵਧੀਆ ਲੱਗਦੇ, ਤਾਂ ਕਰਕੇ ਅਸੀਂ ਹਮੇਸ਼ਾ ਸਟੀਮ ਬਣਾਉਣੇ ਹੁੰਦੇ ਆ। ਉਹ ਪੁੱਠਾ ਹੋ ਗਿਆ।
ਕੱਲ ਨੂੰ ਲੱਗਦੀ।
ਰੈਡੀ। ਇਹ ਖੁੱਲ ਗਿਆ ਥੋੜਾ ਜਿਹਾ, ਚਲੋ ਕੋਈ ਗੱਲ ਨਹੀਂ, ਨਜ਼ਰ ਤਾਂ ਲੱਗਦੀ ਹੁੰਦੀ ਆ ਹਮੇਸ਼ਾ ਹੀ। ਲੋ ਇੱਧਰ ਮੋਮੋਜ਼, ਮੰਮਾ ਦੇਖੋ, ਦੇਖੋ ਮੰਮਾ,
ਹਾਂ, ਉਹ ਚ ਹੋਰ ਧਰ ਦੇ ਮੈਨੂੰ ਪਾ ਕੇ।
ਉਹਦੇ ਵਿੱਚ ਅੱਠ ਧਰੇ ਜਾਂਦੇ ਆ।
ਆ ਵੀ ਧਰ ਦੇ ਵਿੱਚ ਹੀ।
ਚਲੋ ਨਾ, ਇੰਨੇ ਨੀ ਧਰੇ ਜਾਣੇ ਹੈਗੇ।
ਕਿਉਂ ਲਾਉਣਾ ਪਊਗਾ ਉਹਦੇ ਤੇ?
ਹਾਂ, ਹੋਰ ਲਾਉਣਾ ਮੈਂ ਨਾ ਅੰਮਾ, ਲੈ ਦੋ।
ਹੁਣ ਤਾਂ ਵੈਸੇ ਉਹੀ ਆ।
ਬਸ ਠੀਕ ਹੈ, ਰਹਿਣ ਦੋ। ਓਕੇ ਡਨ, ਰੱਖ ਤੇ ਮੈਨੇ। ਹੁਣ ਮੈਂ ਇਹਨੂੰ ਕਰ ਦੂੰਗੀ ਬੰਦ, ਸੁੱਚ ਔਨ ਕਰ ਦੋ, ਬਸ ਹੁਣ ਇਹ ਬਣ ਜਾਣਗੇ। ਇੱਧਰ ਹੁਣ ਜਿਹੜੀ ਪ੍ਰਾਂਤ ਹੈਗੀ ਉਹ ਖਾਲੀ ਹੋ ਗਈ ਹੈ।
ਖਾਣਾ ਹੈ।
ਸਾਰੇ ਮਤਲਬ ਮੋਮੋਸ ਸੀਗੇ ਜਿਹੜੇ ਇਹਦੇ ਵਿੱਚ ਵੀ ਪੈ ਗਏ ਤੇ ਉਹ ਵਾਲੇ ਸਟੀਮ ਦੇ ਵਿੱਚ ਵੀ, ਸਟੀਮਰ ਦੇ ਵਿੱਚ ਵੀ ਪੈ ਗਏ। ਇੱਧਰ ਮੰਮਾ ਨੇ ਉੱਤੇ ਉਹ ਭਾਰਾ ਰੱਖਤਾ ਇਹ ਘਿਓ ਵਾਲਾ। ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੁਸੀਂ ਯਾਰ ਰੈਡੀ ਕਰ। ਵਾਓ, ਮੰਮਾ ਨੇ ਚਿਲੀ ਫਲੇਕਸ ਵੀ ਧਰ ਰੱਖਿਆ ਇਹ ਡੱਬੇ ਦੇ ਵਿੱਚ। ਤੇ ਇੱਧਰ ਜਿਹੜਾ ਰੈਡੀ ਹੋ ਗਿਆ ਸਾਰਾ ਸਮਾਨ।
ਮੈਂ
ਇਹ ਐਵੇਂ ਵਧੀਆ ਲੱਗੂ ਮੰਮਾ ਰੈੱਡ। ਅੱਛਾ, ਮਤਲਬ ਰੈੱਡ ਤਾਂ ਹੋ ਗਈ ਸੀ ਰੈਡੀ। ਯੈਸ,
पहले ये, फिर ये अच्छी तरह, और इसके बाद में
ਫਿਰ ਇਹ ਇਹ How's it?
ਬਹੁਤ ਅੱਛੇ ਨੇ ਯਾਰ। ਸਟਫਿੰਗ ਵੀ ਬਹੁਤ ਅੱਛੀ ਹੋਈ ਹੋਈ ਹੈਗੀ ਸਾਰੀ, ਨਾਲੇ ਵੈਜੀਟੇਬਲ ਦੀ ਹੈਗੀ।
Oh, nice.
Ultimate ਯਾਰ।
अंदर से दिखा ना
ਹੂੰ ਵੈਜੀਟੇਬਲ ਦੀ ਸਟਫਿੰਗ ਹੈ, ਦੇਖ।
ਜੀ।
ਡਿਪ ਕਰਨਾ ਪਹਿਲਾਂ ਹਲਕਾ ਇਹ ਲਗਾਇਆ, ਇੱਧਰ ਚੰਗੀ ਤਰ੍ਹਾਂ ਐਨ ਭਰ ਕੇ।
ਜਿੰਨਾ ਚਿਰ ਚਟਨੀ ਭਰ ਕੇ। ਮੰਮਾ ਨੂੰ, ਮੰਮਾ ਨੂੰ, ਮੰਮਾ ਨੂੰ, ਹੁਣ ਮੰਮਾ ਨੂੰ ਖਵਾਓ।
ਓਕੇ ਰਿਪੋਰਟ
ਇਹਦੀ ਅਠਾਈ ਦੋ ਪੱਚੀ ਹੈ।
ਸੁੱਪੀ ਨੇ ਪੂਰੇ ਨਾ।
ਹੂੰ।
ਮੈਨੂੰ ਵੀ।
ਖਾ ਲਓ ਬੱਚੋ, ਜਲਦੀ ਕਰੋ। ਚਲੋ ਖਾਈ ਆ ਪਾਉਣੇ ਆ।
ਨਾ ਨਾ, ਰਹਿਣ ਦੇ, ਟੇਸਟ ਹੀ ਖਰਾਬ ਕਰਨਾ।
ਹਨਾ।
ਓਏ ਹੋਏ,
ਸਿਰਾ।
ਡਿਲੀਸ਼ੀਅਸ।
ਵੈਰੀ ਵੈਰੀ ਟੇਸਟੀ, ਬੜੇ ਟੇਸਟੀ ਬਣੇ ਨੇ, ਸਾਡੀ ਮਿਹਨਤ।
ਹੂੰ
ਰੰਗ ਲਈ।
ਹੋਰ।
ਰੋਜ਼ ਬਾਰੇ ਲਿਆਂਦੀ ਆ, ਰੋਜ਼ ਹਰ ਵਾਰ ਲਿਆਉਂਦੀ।
ਕਿੰਨੇ ਟਾਈਮ ਬਾਅਦ ਮੋਮੋਜ਼ ਖਾ ਰਹੇ ਆਪਾਂ?
ਹੋਰ ਹੀ।
ਮੰਮਾ ਦਾ ਅੱਗੇ ਕਿੰਨੇ ਟਾਈਮ ਬਾਅਦ ਖਾਇਆ।
ਹਾਂ।
ਹੂੰ ਵਾਹ,
Children Day. Happy Children Day. Thank you.
ਠੀਕ ਹੈ ਜੀ, Thank you.
Thank you. ਫਿਰ ਨੌ ਵਜੇ ਦਾ ਕੀ ਕਨਸੈਪਟ ਸੀਗਾ ਵੀ ਨੌ ਵਜੇ ਤੋਂ? ਫਿਰ ਉਹ ਖਾਦਾ ਹੋਇਆ ਹਜਮ ਹੋ ਗਿਆ ਨਾ। ਓ ਵਾਓ।
ਹਾਂ,
ਮੰਗਰ ਦੀ ਮੰਗਰ ਲਿਆਂਦੀ, ਫਿਰ ਉਹ ਉੱਪਰ ਦੀ ਉੱਪਰ ਹੋ ਜਾਂਦਾ।
ਦੇਖੋ, ਮੰਮਾ ਨੇ ਸਾਨੂੰ ਦਿੱਤਾ ਚਿਲਡਰਨਸ ਡੇ ਦਾ ਗਿਫਟ, ਕਿਉਂਕਿ ਮੋਮੋਜ਼ ਵਗੈਰਾ ਸਾਰਾ ਕੁਝ ਹਜਮ ਹੋ ਗਿਆ ਸੀ। ਕਹਿੰਦੇ ਨੌ ਵਜੇ ਦਊਂਗੀ ਮੈਂ, ਪੰਦਰਾਂ ਮਿੰਟ ਉੱਤੇ ਹੋ ਗਏ।
ਹੂੰ ਠੀਕ ਹੈ,
ਟੇਸਟੀ ਹੈ ਕਿਆ? ਟੇਸਟੀ
ਅੱਛਾ ਹੈ।
ਨਹੀਂ। ਲਓ ਜੀ, ਆਪਣਾ ਚਿਲਡਰਨਸ ਡੇ ਸੀ ਜਿਹੜਾ ਉਹ ਸੈਲੀਬ੍ਰੇਟ ਹੋ ਗਿਆ। ਮੰਮਾ ਨੇ ਸਾਨੂੰ ਮੋਮੋਜ਼ ਦਾ ਵੀ ਗਿਫਟ ਦਿੱਤਾ, ਮਤਲਬ ਐਵੇਂ ਦੱਸਤਾ ਸੀਗਾ ਮੈਨੂੰ ਪਹਿਲਾਂ ਤੇ ਪਤਾ ਲੱਗ ਗਿਆ ਸੀ ਮੈਨੂੰ। ਫਿਰ ਮੈਂ ਮੰਮਾ ਨਾਲ ਹੈਲਪ ਵੀ ਕਰਵਾਈ ਤੇ ਸਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੇ ਜਿਹੜੇ ਮੋਮੋਜ਼ ਬਣਾਏ ਸੀ ਮੰਮਾ ਨੇ। ਉਦੋਂ ਬਾਅਦ ਵਿੱਚ ਮੰਮਾ ਨੇ ਕੀ ਕੀਤਾ, ਕਹਿੰਦੇ ਮੈਂ ਤੁਹਾਨੂੰ ਇੱਕ ਹੋਰ ਸਰਪ੍ਰਾਈਜ਼ ਦਊਂਗੀ ਵੀ ਉਹ ਮੈਂ ਦਊਂਗੀ ਨੌ ਵਜੇ। ਸਾਨੂੰ ਅਸੀਂ ਸੋਚੀ ਗਏ ਵੀ ਨੌ ਵਜੇ ਇਹ ਜਿਹਾ ਕੀ ਸਪੈਸ਼ਲ ਹੈਗਾ। ਫਿਰ ਜਦੋਂ ਅਸੀਂ ਆ ਹੁਣ ਨੌ ਵੱਜ ਗਏ ਨੇ ਤੇ ਅਸੀਂ ਹੁਣ ਦੇਖਿਆ ਮੰਮਾ ਸਾ- ਸਾਡੇ ਵਾਸਤੇ ਪੇਸਟਰੀਆਂ ਲੈ ਆਏ, ਉਹ ਵੀ ਬਹੁਤ ਜ਼ਿਆਦਾ ਟੇਸਟੀ, ਉਹਦੇ ਵਿੱਚ ਚੌਕੋਸ ਪਾਏ ਹੋਏ ਸੀ, ਟੇਸਟੀ ਦੀ ਸੀ। ਤੇ ਸਾਡਾ ਸਾਨੂੰ ਇੰਨਾ ਪਤਾ ਨਹੀਂ ਸੀ ਮਤਲਬ ਵੀ ਇੰਨਾ ਕੁਛ ਹੋ ਜਾਊਗਾ ਚਿਲ ਚਿਲਡਰਨਸ ਡੇ ਵੇਲੇ। ਤੇ ਬਸ ਅਸੀਂ ਸੈਲੀਬ੍ਰੇਟ ਕਰ ਲਿਆ, ਬਹੁਤ ਮਜ਼ਾ ਆਇਆ। ਸਾਡਾ ਵਲੌਗ ਅੱਜ ਦਾ ਇੱਥੇ ਤੱਕ ਦਾ ਸੀ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹਾਂ, ਤੁਸੀਂ ਜਿਹੜੇ ਮੋਮੋਜ਼ ਦੀ ਰੈਸਪੀ ਦੱਸੀ ਸੀ, ਤੁਸੀਂ ਬਣਾ ਕੇ ਦੇਖਿਓ। ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ। ਬਾਏ।